ਬਾਈ, ਕੀ ਨਾਮ ਹੈ ਤੁਹਾਡਾ?
ਮੈਂ ਜੀ ਬੂਟਾ ਸਿੰਘ ਹੈ।
ਹੂੰ, ਕੀ ਕਹਿਣਾ ਚਾਹੁੰਦਾ ਜਿਹੜੀ ਘਟਨਾ ਹੋਈ ਹੈ?
ਘਟਨਾ ਜੀ ਜਿਹੜੀ ਹੋਈ ਹੈ, ਇਹ ਬਹੁਤ ਹੀ ਮਾੜੀ ਘਟਨਾ ਹੋਈ ਹੈ ਸਾਡੇ ਸਾਰੇ ਪਿੰਡ ਵਾਸਤੇ। ਸਾਡੇ ਇਕੱਲੇ ਪਿੰਡ ਦੇ ਵਿੱਚ ਅ, ਸੋਗ ਨਹੀਂ ਪਿਆ, ਨਾਲ ਦੇ ਵੀ ਜਿਹੜੇ ਪਿੰਡ ਆ ਸਾਡੇ, ਜਿਵੇਂ ਨੈਣੇ ਵਾਲਾ, ਸੰਧੂ, ਅ, ਘੰਡਾ ਬੰਨਾ, ਜੋ ਵੀ ਨਾਲ ਦੇ ਪਿੰਡ ਆ ਹੋਰ ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਜਣੇ ਸੋਗ ਦੀ ਲਹਿਰ ਹੈ। ਤੇ ਇੰਨਾ ਚੰਗਾ ਇਹ ਇਨਸਾਨ ਸੀ ਸੁਖਜੀਤ ਸਿੰਘ, ਜਿਹੜਾ ਕਿ ਅਸੀਂ ਸਰਪੰਚ ਬਣਾਇਆ ਸੀ। ਬਹੁਤ ਹੀ ਜ਼ਿਆਦਾ ਨੌਜਵਾਨ ਮੁੰਡਾ ਸੀ। ਜਦੋਂ ਤੱਕ ਮੇਰੀ ਸੁਰਤ ਸੰਭਲੀ ਹੈ, ਮੇਰੀ ਸੁਰਤ ਦੇ ਵਿੱਚ ਵੀ ਜੇ ਨੌਜਵਾਨ ਮੁੰਡਾ ਸਰਪੰਚ ਬਣਿਆ ਤੇ ਵਧੀਆ ਇਨਸਾਨ ਬਣਿਆ, ਮੇਰੀ ਅ, ਆਪਣੀ ਸੁਰਤ ਦੇ ਵਿੱਚ ਤਾਂ ਇਕੱਲਾ ਸੁਖਜੀਤ ਸਿੰਘ ਸੀਗਾ, ਜਿਹੜਾ ਕਿ ਗਰੀਬ ਦੇ ਹੱਕ ਨੂੰ ਬਹੁਤ ਜ਼ਿਆਦਾ ਚੰਗਾ ਸੀਗਾ। ਕਿਉਂਕਿ ਮੇਰੇ ਅੱਖੀ ਦੇਖਣ ਦੀ ਗੱਲ ਆ, ਵੋਟਾਂ ਤੋਂ ਪਹਿਲਾਂ ਪਹਿਲਾਂ ਤਿੰਨ ਚਾਰ ਸਾਡੇ ਪਿੰਡ ਦੇ ਵਿੱਚ ਮਜ਼੍ਹਬੀ ਸਿੱਖਾਂ ਦੇ ਵਿੱਚ ਕਈ ਅ, ਸੀਗੇ ਬਿਮਾਰ ਸੀਗੇ, ਅ, ਅਤੀ ਗਰੀਬ ਸੀਗੇ, ਉਹਨਾਂ ਦੀ ਮਦਦ ਬਹੁਤ ਕਰੀ। ਵੈਸੇ ਕੁੜੀਆਂ ਦੇ ਵਿਆਹਾਂ ਤੇ ਉਹਨਾਂ ਨੇ ਮਦਦ ਬਹੁਤ ਕਰੀ ਆ। ਅਸੀਂ ਹੁਣ ਕਹਿੰਦੇ ਆ ਵੀ ਸਾਰੇ ਪਿੰਡ ਵਜੋਂ ਹੀ, ਸਾਰੇ ਪਿੰਡ ਵਜੋਂ
ਮਸ਼ੀਨ ਚ ਆ ਗਿਆ ਮੇਰਾ ਭਰਾ, ਉਹ ਚੱਕਿਆ ਨੇ ਗੰਢਾਂ ਵਾਲੀ ਮਸ਼ੀਨ ਚ ਆ ਗਿਆ।
ਹਾਂਜੀ, ਉਦੋਂ ਵੀ ਇਹਨਾਂ ਨੇ ਚੱਕੇ ਜਾਣੇ ਬਹੁਤ ਜ਼ਿਆਦਾ ਗਰੀਬ ਦੀ ਮਦਦ ਬਹੁਤ ਕਰਦੇ, ਹਰ ਇੱਕ ਦੀ ਮਦਦ ਕਰਨ ਵਾਲਾ ਬੰਦਾ ਸੀ ਤੇ ਆਪਦੇ ਕੋਲੋਂ ਪੈਸੇ ਲਾ ਕੇ ਬੰਦਾ ਇੰਨੀ ਮਦਦ ਕਰਦਾ ਸੀ ਪੈ- ਸਰਪੰਚੀ ਤੋਂ ਬਿਨਾਂ ਵੀ। ਹੁਣ ਤਾਂ ਸਰਪੰਚ ਬਣਿਆ, ਹਜੇ ਤੁਹਾਨੂੰ ਪਤਾ ਵੀ ਅ, ਪਹਿਲਾਂ ਜਿਮਨੀ ਚੋਣਾਂ ਹੋਈਆਂ, ਜਿਮਨੀ ਚੋਣਾਂ ਤੋਂ ਬਾਅਦ ਸਹੁੰ ਹੀ ਹਜੇ ਹੁਣ ਚੱਕੀ ਸੀ।
ਕਾਰਨ ਕਿਵੇਂ ਹੋਈ ਘਟਨਾ ਹੋਈ ਕਿਵੇਂ ਹੈ ਸਾਰੀ?
ਘਟਨਾ ਤਾਂ ਜੀ ਇਹ ਬਸ ਵੋਟਾਂ ਦੀ ਰੰਜਿਸ਼ ਲੈ ਕੇ ਆ ਵੀ ਜਿਹੜੀ ਪਾਰਟੀ ਹਾਰੀ ਆ ਉਹਨਾਂ ਨੇ ਇਹਦਾ ਕਤਲ ਕੀਤਾ। ਤੇ ਸਾਡੇ ਅਸੀਂ ਪਿੰਡ ਵਾਲੇ ਸਾਰੇ ਇਹ ਮੰਗ ਕਰਦੇ ਆ ਵੀ ਜਿਨ੍ਹਾਂ ਨੇ ਕਤਲ ਕੀਤਾ ਹੈ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਤੇ ਸਾਡਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਕੁਛ ਕਾਹਦੇ ਨਾਲ ਕਤਲ ਕੀਤਾ ਇਹਦਾ ਕੋਈ ਪਤਾ ਹੋਵੇ?
ਇਹ ਜੀ ਬਰਸਾ ਮਾਰੇ ਜੀ।
ਕਿੱਥੇ ਮਰਿਆ ਹੈਗਾ?
ਇਹ ਜੀ ਬਰਸਾ ਕਹਿੰਦੇ ਇਹਦੇ ਦਿਲ ਵਾਲੀ ਸਾਈਡ ਤੋਂ ਹੀ ਲੱਗਿਆ। ਹਾਂਜੀ ਹਾਂਜੀ, ਢਿੱਡ 'ਚ ਹੀ ਮਾਰਿਆ।
ਕੀ ਕੀ ਹਥਿਆਰ ਸੀ ਇਹਦੇ ਕੋਲ?
ਕੋਈ ਗੋਲੀਆਂ ਵੀ ਚੱਲੀਆਂ ਹੈਗੀਆਂ?
ਹਾਂਜੀ ਹਾਂਜੀ, ਤੇ ਅ, ਚਾਰ ਤੋਂ ਪੰਜ ਰਾਉਂਡ ਵੀ ਹੋਏ ਜੀ। ਹਾਂਜੀ।
ਤੇ ਮੰਗ ਕੀ ਕਰਦੇ ਹੈਗੇ ਸਰ?
ਮੰਗ ਜੀ ਸਾਰੇ ਪਿੰਡ ਵੱਲੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਵਿਰੋਧੀ ਹੈ, ਜਿਨ੍ਹਾਂ ਨੇ ਕਤਲ ਕੀਤਾ, ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕੋਈ ਨਸ਼ੇ ਨੂੰ ਲੈ ਕੇ ਵੀ ਜਾਣੀ ਕਿ ਰੋਕਿਆ ਗਿਆ ਸੀ ਸਰਪੰਚ ਵੱਲੋਂ ਕੋਈ ਬੰਦਾ?
ਹਾਂਜੀ, ਇਹਨੇ ਸਰਪੰਚ ਨੇ ਦੇਖੋ ਜੀ, ਹੁਣ ਤਾਂ ਇਹ ਸਰਪੰਚ ਬਣਿਆ, ਸਰਪੰਚ ਬਣਨ ਤੋਂ ਪਹਿਲਾਂ ਵੀ ਇਹਨਾਂ ਨੇ ਇਹੀ ਗੱਲ ਕਹੀ ਸੀ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਮੈਂ ਬਿਲਕੁਲ ਖਤਮ ਕਰ ਦੂੰਗਾ। ਕਿਉਂਕਿ ਦੇਖੋ ਜਦੋਂ ਆਪਾਂ ਜਿਹੜਾ ਕੋਈ ਨਸ਼ਾ ਕਰਦਾ ਜਾਂ ਵੇਚਦਾ, ਠੀਕ ਹੈ ਨਾ, ਉਹਨਾਂ ਨੂੰ ਜਦੋਂ ਨਹੀਂ ਚੰਗਾ ਲੱਗਿਆ, ਵੈਸੇ ਵਿੱਚੇ ਤਾਂ ਵੋਟਾਂ ਦੀ ਰੰਜਿਸ਼ ਹੋ ਗਈ, ਵਿੱਚੇ ਇੱਕ ਮੇਨ ਜਿਹੜਾ ਮਕਸਦ ਆ ਜੀ ਵੀ ਵੋਟਾਂ ਦੇ ਵਿੱਚ ਅਸੀਂ ਹਾਰੇ ਹਾਂ, ਇਹ ਆ ਮੇਨ ਮਕਸਦ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਬੂਟਾ ਸਿੰਘ ਜੀ।
ਘਟਨਾ ਤਾਂ ਬਸ ਇਹੀ, ਹੁਣ ਬਾਰ-ਬਾਰ ਤੁਸੀਂ ਪੁੱਛੀ ਜਾਂਦੇ ਹੋ, ਇਨਸਾਫ ਚਾਹੀਦਾ ਸਾਨੂੰ। ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਮੇਰਾ ਤਾਂ ਕੰਧ ਸਾਂਝੀ ਭਤੀਜਾ ਸੀ, ਸਾਡਾ ਤਾਂ ਚਿਰਾਗ ਬੁਝ ਗਿਆ।
ਹੂੰ।
ਹਾਂਜੀ।
ਕਿੰਨੇ ਬੰਦੇ ਨੇ ਹਮਲਾ ਕੀਤਾ, ਕੀ ਕੁਛ ਸੀ ਉਹਨਾਂ ਕੋਲ?
ਬੰਦੇ ਤਾਂ ਪਤਾ ਹੀ ਨਹੀਂ ਸਾਨੂੰ ਤਾਂ ਜੀ ਲੱਗਿਆ ਵੀ ਕਿੰਨੇ ਕਿਸੇ, ਸਾਨੂੰ ਤਾਂ ਮੇਰੇ ਕੋਲ ਦੱਬ ਲਿਆ ਚੀਜ਼ ਨੇ ਆ ਕੇ ਵੀ ਹਨੇਰੀ ਆ ਗਈ।
ਹੂੰ।
ਹਾਂ, ਹਮਲਾ ਤਾਂ ਉਹਨਾਂ ਕੋਲ ਪਤਾ ਹੀ ਨਹੀਂ ਕੀ ਕੀ ਸੀ ਉਹਨਾਂ ਕੋਲੇ।
ਵਗੈਰਾ ਚੱਲੀਆਂ?
ਗੋਲੀਆਂ ਪੰਜ ਸੀ ਗੋਲੀਆਂ ਚੱਲੀਆਂ ਜੀ। ਕਿਰ- ਹੋ ਸਕਦਾ ਬਰਸਾ ਤਾਂ ਮੁੰਡੇ ਦੇ ਵੱਜ ਹੀ ਗਿਆ, ਬਾਕੀ ਫਿਰ ਕਿਰਪਾਨਾਂ ਵੀ ਹੋਣਗੀਆਂ, ਗੰਡਾਸੇ ਵੀ ਉੱਤੇ ਟੁੱਟੇ ਪਏ, ਮਹਿਕਮੇ ਨੂੰ ਫੜਾਏ ਅਸੀਂ।
ਹੂੰ।
ਕੀ ਨਾਮ ਹੈ ਬਾਈ ਤੁਹਾਡਾ?
ਸ਼ਿੰਗਾਰਾ ਸਿੰਘ ਜੀ।
ਬਾਈ, ਕੀ ਨਾਮ ਹੈ ਤੁਹਾਡਾ?
ਧੰਨਾ ਸਿੰਘ ਜੀ।
ਮਾਮਲਾ ਕੀ ਹੈ ਬਾਈ ਜਿਹੜਾ ਕਤਲ ਦਾ ਮਾਮਲਾ?
ਮਾਮਲਾ ਤਾਂ ਜੀ ਵੋਟਾਂ ਦਾ ਹੀ ਮੰਨ ਸਕਦੇ ਆਪਾਂ ਜੀ।
ਹੂੰ
ਹਾਂ, ਹੋਰ ਤਾਂ ਕੀ ਇਹਨਾਂ ਦੇ ਕਿਹੜਾ ਕੋਈ, ਵੋਟਾਂ ਦਾ ਹੀ ਮੰਨ ਸਕਦੇ ਆ, ਖਾਸ ਕਰਕੇ ਇਹ ਜਿੱਤ ਗਿਆ ਸੀ, ਦੂਜੀ ਧਿਰ ਹਾਰ ਗਈ ਸੀਗੀ।
ਹੂੰ ਕਿਵੇਂ ਹਮਲਾ ਕਿਵੇਂ ਹੋਇਆ, ਕੋਈ ਪਤਾ ਹੋਵੇ?
ਹਮਲਾ ਤਾਂ ਜੀ ਉਹ ਇੱਧਰੋਂ ਆਏ ਸੀ, ਕਿਰਪਾਨਾਂ ਵੀ ਸੀ ਉਹਨਾਂ ਕੋਲ, ਗੰਡਾਸੇ ਵੀ ਸੀ, ਬਰਛਾ ਵੀ ਸੀਗਾ ਜਿਹੜਾ ਪੇਟ 'ਚ ਲੱਗਿਆ।
ਹੂੰ
ਹਾਂ,
ਕੋਈ ਉਹਨਾਂ ਦੇ ਨਾਮ ਹੈਗੇ?
ਕੀ ਕੁਛ ਸੀਗਾ ਉਹਨਾਂ ਕੋਲੇ?
ਉਹਨਾਂ ਕੋਲ ਗੰਡਾਸੇ ਵੀ ਸੀ ਜੀ, ਕਿਰਪਾਨਾਂ ਵੀ ਸੀ ਕਹਿੰਦੇ, ਅਤੇ ਆਪਣਾ ਫਾਇਰ ਵੀ ਕੀਤੇ ਆ, ਅਤੇ ਵਰਸਾ ਸੀ ਮੇਨ, ਜਿਹੜਾ ਕਤਲ ਹੋਇਆ ਵਰਛੇ ਨਾਲ ਹੋਇਆ ਜੀ ਕਹਿੰਦੇ।
ਹੂੰ ਫਾਇਰ ਕਰੇ ਯਾਰ। ਹੂੰ ਕਿੰਨੇ ਫਾਇਰ ਚੱਲੇ ਆ ਇੱਥੇ?
ਤਕਰੀਬਨ ਚਾਰ ਪੰਜ ਫਾਇਰ ਸੁਣਿਆ ਜੀ ਮੈਨੂੰ ਤਾਂ।
ਮੰਗ ਕੀ ਕਰਦੇ ਬਾਈ ਜਿਹੜਾ ਵੱਡਾ ਘਟਨਾ ਹੋਈ ਹੈਗੀ ਆ?
ਮੰਗ ਤਾਂ ਜੀ ਬਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਵਗੈਰਾ ਜਿਹੜੀ ਵੀ ਚਾਹੀਦੀ ਆ ਹੋਣੀ ਚਾਹੀਦੀ ਆ।
ਇਹ ਫਾਇਰ ਦਾ ਉਹ
ਕੋਈ ਨਸ਼
ਹਾਂ ਜੀ, ਉਹੀ ਆ ਖੋਖਾ।
ਇਹ ਨਸ਼ੇ ਤੋਂ ਵੀ ਰੋਕਦੇ ਸੀ ਸਰਪੰਚ?
ਹਾਂ ਜੀ, ਹੋਈ ਸੀ ਕੱਲ੍ਹ ਕੋਈ ਇਹਨਾਂ ਦੀ ਗੱਲ ਮਾੜੀ ਮੋਟੀ। ਹਾਂ, ਕੋਈ ਉਹਨਾਂ।
ਬਾਈ, ਕੀ ਨਾਮ ਤੁਹਾਡਾ?
ਜਸਪਾਲ ਸਿੰਘ ਜੀ ਮੇਰਾ।
ਕੀ ਕਹਿਣਾ ਚਾਹੁੰਦੇ ਜਿਹੜੇ ਕਤਲ ਹੋਇਆ?
ਮੇਰੇ ਭਰਾ ਨੂੰ ਜੀ ਗੰਢਾਂ ਵਾਲੀ ਮਸ਼ੀਨ 'ਚ ਆ ਗਿਆ ਸੀ, ਇਹਨੇ ਚੱਕਿਆ ਸੀ ਬਠਿੰਡੇ ਡੱਬ ਵਾਲੀ ਰੋਡ ਤੇ ਹੱਥ ਪਤਾਲ ਹੈ, ਇਹਨੇ ਬਚਾਇਆ ਜੀ, ਉਹ ਬਚਦਾ ਨਹੀਂ ਸੀ, ਇਹ ਬੰਦੇ ਨੇ ਬਚਾਇਆ।
ਹੂੰ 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 ਹੂੰ
ਹਾਂਜੀ।
ਕਿਵੇਂ ਵਾਰਦਾਤ ਕਿਵੇਂ ਹੋਈ ਹੈ ਬਾਈ ਸਾਰੀ ਇਹ?
ਹੈਂ ਜੀ, ਵਾਰਦਾਤ ਤਾਂ ਜੀ ਤਿੰਨ ਵਾਰ ਆਏ ਸੀ, ਦੂਜੀ ਵਾਰ ਆ ਕੇ ਉਹਨੇ ਫਾਇਰ ਕਰੇ,
ਵਾਰਦਾਤ ਕਿਵੇਂ ਹੋਈ ਹੈ ਸਰ? ਹੂੰ
ਫੇਰ ਬਰਛਾ ਮਾਰਿਆ ਉਹਦੇ ਜੀ।
ਹੂੰ।
ਹਾਂਜੀ,
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਐ ਮੰਗ ਕਰਦੇ ਹਾਂ ਜੀ, ਇਹਦਾ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਸਰ, ਜਿਹੜਾ ਕਤਲ ਦਾ ਮਾਮਲਾ ਹੋਇਆ ਤੁਹਾਡੇ ਧਿਆਨ 'ਚ ਹੈ ਜੀ?
ਹਾਂਜੀ ਹਾਂ, ਧਿਆਨ 'ਚ ਹੈ ਜੀ, ਤਾਂ ਹੀ ਇੱਥੇ ਬੈਠੇ ਹਾਂ ਤੁਹਾਡੇ ਕੋਲ।
ਅ, ਮਤਲਬ ਕੀ ਗੱਲ ਹੋਈ ਸੀ ਜਿਹੜਾ ਕਤਲ ਹੋਇਆ ਜੀ?
ਦੇਖੋ ਜੀ, ਪਿੰਡ ਦੇ ਵਿੱਚ ਦੋ ਧਿਰਾਂ ਦੀ ਪੁਰਾਣੀ ਆਪਸ 'ਚ ਖਿੱਚੋਤਾਣ ਚੱਲੀ ਆਉਂਦੀ ਸੀਗੀ। ਉਹ ਲਾਗ ਡਾਟ ਦੀ ਵਜ੍ਹਾ ਕਰਕੇ ਇਹ ਮੌਕੇ ਜਿਹੇ ਲੱਭਦੇ ਸੀਗੇ ਤੇ ਉਹ ਕੱਲ੍ਹ ਕਿਸੇ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ 'ਚ ਦੋ ਧਿਰਾਂ ਦਾ ਝਗੜਾ ਹੋਇਆ ਤੇ ਉਹਦੇ ਵਿੱਚ ਮਤਲਬ ਤੇਜ਼ ਧਾਰ ਹਥਿਆਰ ਲੱਗਣ ਦੇ ਕਰਕੇ ਸਰਪੰਚ ਜਿਹੜੇ ਮੌਜੂਦਾ ਨੇ ਆਪਣੇ ਸੁਖਦੀਪ ਸੁਖਜੀਤ ਸਿੰਘ ਜੀ, ਉਹਨਾਂ ਦੀ ਮੌਤ ਹੋ ਗਈ ਹੈ।
ਪਰਿਵਾਰ ਦੇ ਵਿੱਚੋਂ ਇੱਕ ਬਾਈਟ ਸਾਹਮਣੇ ਆਈ ਹੈ ਕਿ ਉਹਨਾਂ ਦਾ ਕਿਹਾ ਗਿਆ ਕਿ ਇੱਕ ਚਿੱਟੇ ਦੇ ਨਸ਼ੇ ਨੂੰ ਲੈ ਕੇ ਸਰਪੰਚ ਵੱਲੋਂ ਰੋਕਿਆ ਜਾ ਰਿਹਾ ਸੀਗਾ, ਤਾਂ ਉਹ ਗਾਲੀ ਗਲੋਚ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਉਹ ਜਿਹੜੇ ਵਿਅਕਤੀ ਨੇ ਪੰਜਾਹ ਸੱਠ ਬੰਦੇ ਅ, ਅ, ਹਥਿਆਰ ਲੈ ਕੇ ਆਏ ਤੇ ਉਹਨਾਂ ਵੱਲੋਂ ਕਤਲ ਕੀਤਾ ਗਿਆ ਜੀ।
ਦੇਖੋ ਜੀ, ਉਹਨਾਂ ਦਾ ਵਰਜ਼ਨ ਹੈ, ਤਫਤੀਸ਼ 'ਚ ਜਿਹੜੀ ਗੱਲ ਸਾਹਮਣੇ ਆਏਗੀ ਉਹ ਅਸੀਂ ਤਸਦੀਕ ਕਰਕੇ ਦੱਸ ਸਕਦੇ ਹਾਂ।
ਠੀਕ ਹੈ ਜੀ। ਅ, ਜਿਨ੍ਹਾਂ 'ਤੇ ਪਰਚਾ ਪਾਇਆ ਗਿਆ ਉਹਨਾਂ ਦੇ ਨਾਮ ਕੋਈ ਸਾਹਮਣੇ ਆਏ ਨੇ ਕਿ ਨਹੀਂ ਜੀ?
ਹਾਂ, ਨਾਮ ਹੈਗੇ ਆ ਜੀ ਸਾਹਮਣੇ, ਨਾਮ ਜ਼ਿਆਦੇ ਨੇ, ਫਿਰ ਮੈਂ ਤੁਹਾਨੂੰ ਬਰੋਬਰ ਦੱਸ ਦਿੰਦਾ ਜੀ। ਗੁਰਚਰਨ ਸਿੰਘ ਹੈ, ਲਖਵੀਰ ਸਿੰਘ ਹੈ, ਬਲਜੀਤ ਸਿੰਘ ਹੈ, ਅਹ, ਹਮ, ਸਤਵਿੰਦਰ ਸਿੰਘ ਹੈ।
ਦੱਸ ਹੀ ਦਿਓ ਜੀ ਪੂਰੇ।
ਪੂਰੇ ਤਾਂ ਨਹੀਂ ਮੈਂ ਦੱਸ ਪਾਊਂਗਾ ਜੀ ਹੁਣ, ਉਹਦਾ ਮਤਲਬ ਜਿੰਨੇ ਕੁ ਮੇਰੇ ਦਿਮਾਗ 'ਚ ਆਉਂਦੇ ਆ ਉਹ ਤਾਂ ਤੁਹਾਨੂੰ ਉਨੇ ਕੁ ਮੈਂ ਦੱਸ ਸਕਦਾ।
ਕੋਈ ਗੱਲ ਨਹੀਂ, ਜਿੰਨੇ ਕੁ ਲਿਖੇ ਹੋਏ ਆ ਜੀ। ਹਾਂਜੀ ਹਾਂਜੀ ਹਾਂਜੀ।
ਨਰਾਇਣ ਸਿੰਘ ਹੈ, ਨਿਰਪਾਲ ਹੈ ਜੀ, ਅਵਤਾਰ ਸਿੰਘ ਹੈ, ਇਕਬਾਲ ਸਿੰਘ।
ਨਿਰਪਾਲ, ਅਵਤਾਰ।
ਜਸਵੀਰ ਸਿੰਘ ਹੈ, ਕੁਲਵਿੰਦਰ ਸਿੰਘ ਹੈ,
ਜਸਵੀਰ,
ਲਖਵਿੰਦਰ ਹੈ, ਆਕਾਸ਼ਦੀਪ ਹੈ,
ਲਖਵਿੰਦਰ,
ਕੁਝ ਅਣਪਛਾਤੇ ਵੀ ਹੈ ਜੀ।
ਇੱਕ ਕੁਲਦੀਪ ਵੀ ਹੈ ਜੀ,
ਨਹੀਂ, ਕੁਲਦੀਪ ਨਾਮ ਨਹੀਂ ਕੋਈ ਆਇਆ, ਦੇਖੋ।
ਲਖਵਿੰਦਰ ਕਿਹਾ ਹੈ ਇੱਕ।
ਹਾਂ, ਹਾਂਜੀ, ਲਖਵਿੰਦਰ ਹੈ ਜੀ।
ਇੱਕ ਲਖਵਿੰਦਰ ਜੀ, ਜਸਵੀਰ ਜੀ, ਇਕਬਾਲ ਜੀ।
ਤਾਂ ਬਹੁਤ ਹੋ ਜਾਣੇ ਜੀ, ਲੰਮੀ ਲਿਸਟ ਹੈ, ਤੁਸੀਂ ਐਫ I R the copy ਲੈ ਲਿਓ।
ਬਸ ਉਹ ਤੋਂ ਤਕਰੀਬਨ ਸਤਾਰਾਂ ਅਠਾਰਾਂ ਕਹਿ ਦਿੰਦੇ।
ਹਾਂ, ਉਹ ਜ਼ਿਆਦਾ ਹੈਗੇ, ਐਫ I R the copy ਲੈ ਕੇ ਨਾ ਫਿਰ ਉਹ ਤਫਤੀਸ਼ ਵਾਈਜ਼ ਲਿਖ ਲਿਆ ਜੀ। ਹਾਂਜੀ।
ਸਰ, ਦੋਨਾਂ ਤਰ੍ਹਾਂ ਦੇ ਸੱਟਾਂ ਨੇ ਜਾਂ?
ਹਾਲ ਦੀ ਘੜੀ ਤਾਂ ਦੇਖੋ ਜੀ, ਜਿਹੜਾ ਮ੍ਰਿਤਕ ਹੈ ਤੇ ਉਹਦਾ ਫਾਦਰ ਹੈ, ਸਾਡੇ ਨੂੰ ਪਤਾ ਲੱਗਿਆ ਹੈ, ਬਾਕੀ ਕਿਸੇ ਦਾ ਕੋਈ ਸਾਨੂੰ ਆਇਆ ਨਹੀਂ ਹੈ ਜੀ।
ਠੀਕ ਹੈ ਜੀ। ਜਿਨ੍ਹਾਂ ਦੀ ਮ੍ਰਿਤਕ ਦੇਹ ਹੋਈ ਆ, ਕੀ ਨਾਮ ਹੈ ਸਰਪੰਚ ਸਾਹਿਬ ਦਾ ਜੀ?
ਸੁਖਜੀਤ ਸਿੰਘ।